ਸਾਹਿਬ ਦੇ ਵਿੱਚ ਇਨਸਾਨੀਅਤ ਸ਼ਰਮਸ਼ਾਰ ਹੋਈ ਹੈ। ਨਵਜੰਮੇ ਕੁੱਤਿਆਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਹੈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜ਼ਹਿਰ ਦੇ ਕੇ ਮਾਰਿਆ ਗਿਆ। ਲੋਕਾਂ ਨੇ ਹਾਲਾਂਕਿ ਕਾਰਵਾਈ ਦੀ ਮੰਗ ਕੀਤੀ ਹੈ। ਦੱਸਦੇ ਕਿ ਅਜਿਹਾ ਘਿਨੌਣਾ ਕੰਮ ਕਰਨ ਵਾਲੇ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ ਲੋਕਾਂ ਦੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਰਾਤ ਇੱਕ ਆ ਘਟਨਾ ਹੋਈ ਹੈ, ਜਿਹੜੇ ਵਿਚਾਰੇ ਛੇ ਜਵਾਕ ਕੋਈ ਦੁੱਧ ਚ ਪਾ ਕੇ ਇਹਨਾਂ ਨੂੰ ਮਾਰ ਗਿਆ। ਵੀ ਇਹਨਾਂ ਨੇ ਵਿਚਾਰਿਆਂ ਨੇ ਕੀ ਵਿਗਾੜਿਆ ਸੀ? ਜੇ ਤੁਹਾਡੇ ਤੋਂ ਕੁਝ ਮੰਗ ਨਹੀਂ ਸਕਦੇ ਤਾਂ ਇਹਨਾਂ ਨਾਲ ਇਹੋ ਜਿਹਾ ਤਾਂ ਕੁਝ ਕਰਨਾ ਨਹੀਂ ਸੀ। ਆ ਇਹਨਾਂ ਦੀ ਮਾਂ ਬੈਠੀ ਹੈ ਵਿਚਾਰੀ ਅਫਸੋਸ ਚ।
ਆ ਇਹਨਾਂ ਦੀ ਮਾਂ ਬੈਠੀ ਹੈ ਜੀ, ਠੀਕ ਹੈ ਜੀ। ਅਸੀਂ ਤਾਂ ਉੱਥੇ ਸਾਰਿਆਂ ਨੇ ਚਾਲੀਆਂ ਲਾਈਆਂ ਜੀ, ਚਲੋ ਬੱਚੇ ਬਾਹਰ ਨਾ ਜਾਣ, ਬੱਚੇ ਸੜਕ ਤੇ ਜਾਣ ਤੋਂ ਬਚ ਜਾਣ, ਥੱਲੇ ਨਾ ਆਉਣ। ਪਰ ਆਹ ਰਾਤ ਨੂੰ ਕੋਈ ਬੰਦਾ ਐਡੀ ਗਲਤ ਹਰਕਤ ਕਰਕੇ ਗਿਆ, ਛੇ ਦੇ ਛੇ ਬੱਚੇ ਮਾਰ ਗਏ ਜੀ।
ਬਾਈ, ਛੇ ਦੇ ਛੇ ਹੀ ਜਵਾਕ ਮਾਰ ਗਿਆ ਇਹ।
ਕੀ ਉਸ ਨੂੰ ਮਿਲਿਆ ਜੀ?
ਬਾਈ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ। ਕਿਹੜਾ ਹੀ ਬੰਦਾ, ਉਹਨੂੰ ਤਾਂ ਇਹ ਸੋਚਣਾ ਚਾਹੀਦਾ ਵੀ ਅਸੀਂ ਇਹੋ ਜਿਹਾ ਕੰਮ ਕਿਉਂ ਕਰੀਏ। ਤੁਸੀਂ ਇਹਨਾਂ ਨੂੰ ਕੁਝ ਦੇ ਨਹੀਂ ਸਕਦੇ ਤੇ ਇਹਨਾਂ ਤੋਂ ਖੋਹਦੇ ਕਿਉਂ?
ਤੁਸੀਂ ਆਹ ਦੇਖੋ ਜੀ, ਉਹ ਉਹਦੇ ਉਹਦੇ ਸਾਰਾ ਕੁਛ ਇਹਨਾਂ ਦੇ ਬੱਚੇ ਜਿੱਦੇ ਸੂਈ ਹੈ ਕੁੱਤੀ, ਉਹਦੇ ਆ ਸਾਰਾ ਘੋਗਰਾ ਬਣਾ ਕੇ ਜੀ ਲੱਕੜ ਦਾ, ਠੀਕ ਹੈ ਜੀ, ਬਣਾਇਆ, ਚਾਲੀਆਂ ਲਾਈਆਂ ਵੀ ਬੱਚੇ ਬਚ ਜਾਣ।
ਆ ਸਾਰੇ ਜਵਾਕ ਵਿਚਾਰੇ ਉਵੇਂ ਪਏ ਆ ਜੀ।
ਪਰ ਜਿਹੜੇ ਬੰਦੇ ਨੇ ਹਰਕਤ ਕੀਤੀ ਹੈ, ਅਸੀਂ ਤਾਂ ਨਹੀਂ ਕੁਛ ਕਹਿੰਦੇ, ਪਰ ਮਾਲਕ ਆਪੇ ਵੇਖ ਲੈ ਉਹਨੂੰ, ਆਪੇ ਕਰ ਲੂਗਾ ਉਹਨਾਂ ਗੱਲਬਾਤ। ਤੇ ਇਹਨੂੰ ਸ਼ੇਅਰ ਕਰੋ ਜੀ ਵੱਧ ਤੋਂ ਵੱਧ ਵੀਡੀਓ ਨੂੰ। ਤੇ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਿੱਚ ਡੁਬੋ ਦੋ ਨਾ ਡਾਕਟਰ ਸਾਹਿਬ।
ਕਿਹਦਾ?
ਉਹ ਦੂਜਾ।